ਕੋਈ ਵੀ ਖਾਲ ਨਹੀਂ ਜਾਂਦੀ, ਸਾਰਾ ਪਾਣੀ ਸਾਡੀ ਪੈਲੀ ਦੇ ਵਿੱਚ ਡਿੱਗਦਾ ਆਣ ਕੇ। ਅਸੀਂ ਪਿਛਲੇ ਸਾਲ ਵੀ ਬੇਨਤੀ ਕੀਤੀ ਸੀ ਸਰਕਾਰ ਨੂੰ ਵੀ ਇੱਥੇ ਟੇਲ ਬਣਾਓ ਤੇ ਅੱਗੇ ਤੱਕ ਖਾਲਾਂ ਪਵਾਓ, ਜਿੱਥੇ ਪਾਣੀ ਜਾਂਦਾ ਉਹਨੂੰ ਉੱਥੇ ਪਹੁੰਚਾਇਆ ਜਾਵੇ, ਨਹੀਂ ਤਾਂ ਫਿਰ ਇਹਨੂੰ ਬੰਦ ਹੀ ਕਰ ਦਿੱਤਾ ਜਾਵੇ।
ਤਾਂ ਇਹ ਟੈਲਾਂ ਬਣਾਈ ਦਿੱਤੀਆਂ ਜਾਣ ਤੇ ਜਾਂ ਫਿਰ ਪਿੱਛੇ ਨਹਿਰ ਨੂੰ ਬੰਦ ਹੀ ਕਰ ਦਿੱਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਉਪਲੀ, ਤਹਿਸੀਲ ਵਾ ਜ਼ਿਲ੍ਹਾ ਪਟਿਆਲਾ ਤੋਂ ਅਸੀਂ ਇੱਥੇ ਨਹਿਰ ਦੀ ਟੇਲ ਤੇ ਖਲੋਤੇ ਆ। ਇਸ ਤੋਂ ਅੱਗੇ ਕੋਈ ਵੀ ਖਾਲ ਨਹੀਂ ਜਾਂਦੀ, ਸਾਰਾ ਪਾਣੀ ਸਾਡੀ ਪੈਲੀ ਦੇ ਵਿੱਚ ਡਿੱਗਦਾ ਆਣ ਕੇ, ਤੇ ਪਿੱਛੋਂ ਜਦੋਂ ਟੇਲਾਂ ਬੰਦ ਹੋ ਜਾਂਦੀਆਂ, ਸਾਡਾ ਸਾਰੇ ਏਰੀਏ ਦਾ ਨੁਕਸਾਨ ਹੁੰਦਾ। ਨੀਵੇਂ ਥਾਂ ਸਾਰੇ ਡੁੱਬੇ ਪਏ ਨੇ ਹੁਣ ਵੀ। ਅਸੀਂ ਪਿਛਲੇ ਸਾਲ ਵੀ ਬੇਨਤੀ ਕੀਤੀ ਸੀ ਸਰਕਾਰ ਨੂੰ ਵੀ ਇੱਥੇ ਟੇਲ ਬਣਾਓ ਤੇ ਅੱਗੇ ਤੱਕ ਖਾਲਾਂ ਪਵਾਓ, ਜਿੱਥੇ ਪਾਣੀ ਜਾਂਦਾ ਉਹਨੂੰ ਉੱਥੇ ਪਹੁੰਚਾਇਆ ਜਾਵੇ, ਨਹੀਂ ਤਾਂ ਫਿਰ ਇਹਨੂੰ ਬੰਦ ਹੀ ਕਰ ਦਿੱਤਾ ਜਾਵੇ। ਇਹ 97 ਤੋਂ ਪਹਿਲਾਂ ਹੀ ਬੰਦ ਸੀ ਇਹ, ਹੁਣ ਪੱਕੀ ਬਣਨ ਕਰਕੇ ਚੱਲ ਗਈ ਹੈ। ਲੋਕ ਪਾਣੀ ਲਾਉਂਦੇ ਨਹੀਂ ਹੈਗੇ ਤੇ ਨਾ ਕੋਈ ਖਾਲ ਪਾਉਣ ਨੂੰ ਤਿਆਰ ਏ। ਜੇ ਕੋਈ ਪਾਉਂਦਾ ਤੇ ਸਾਨੂੰ ਕੋਈ ਇਤਰਾਜ਼ ਨਹੀਂਗਾ, ਪਾਣੀ ਜਾਵੇ ਲੋਕਾਂ ਦੀਆਂ ਜ਼ਮੀਨਾਂ ਤੱਕ। ਪਰ ਇਹ ਪਾਣੀ ਸਾਡੇ ਇੱਥੇ ਕੋਈ 150 ਏਕੜ ਦੇ ਵਿੱਚ ਡਿੱਗ ਜਾਂਦਾ ਸਾਰਿਆਂ ਦੀ, ਕਈਆਂ ਦੀ ਤੇ ਲੱਗੀ ਨਹੀਂ ਗੀ ਤੇ ਬਾਕੀਆਂ ਦੀ ਜਿਨ੍ਹਾਂ ਦੀ ਲੱਗੀ ਏ ਉਹ ਵੈਸੇ ਮਰ ਗਈ ਏ। ਤੇ
ਕਿੰਨੇ ਕਿਸਾਨ ਦਾ ਨੁਕਸਾਨ ਹੋ ਰਿਹਾ?
ਇੱਥੇ 150 ਏਕੜ ਦੇ ਵਿੱਚ ਹੋਣੇ ਆ ਕੋਈ 40-50 ਘਰ। 40-50 ਘਰਾਂ ਦਾ ਤੇ ਬਹੁਤ ਵੱਡਾ ਨੁਕਸਾਨ ਹੈ। ਇਨਡਾਇਰੈਕਟ ਦੂਜਿਆਂ ਦੇ ਵੀ ਨੁਕਸਾਨ ਹੈ, ਜਿਵੇਂ ਨਾਲ ਮੱਕੀ ਵਾਲੇ ਨੇ, ਮੱਕੀ ਵਾਲਿਆਂ ਦੀ ਸਾਰੀ ਮੱਕੀ ਮਾਰੀ ਗਈ ਹੈ। ਪਾਣੀ ਸਿਰੇ ਨਹੀਂ ਪਹੁੰਚ ਰਿਹਾ ਕਿਸੇ ਵੀ ਬੰਨੇ। ਸਰਕਾਰ ਨੂੰ ਬੇਨਤੀ ਇਹ ਆ, ਪ੍ਰਸ਼ਾਸਨ ਨੂੰ, ਵੀ ਇਹਨੂੰ ਜਾਂ ਤੇ ਖਾਲਾਂ ਪਾ ਕੇ ਜਿੱਥੇ ਜਾਂਦਾ ਉੱਥੇ ਤੱਕ ਪਹੁੰਚਾਓ।
ਇਸ ਪਰੇਸ਼ਾਨੀ ਬਾਰੇ ਮਿਲੇ ਹੋ ਪਠਾਨ ਮਾਜਰਾ ਸਾਹਿਬ ਨੂੰ?
ਅਸੀਂ ਦੇਖੋ ਜੀ, ਅਸੀਂ ਉਹਨਾਂ ਦੇ ਧਿਆਨ 'ਚ ਵੀ ਲਿਆਂਦੀ ਇਹ ਗੱਲ, ਕੋਈ ਲਿਖਤੀ ਤੇ ਬੰਦਾ ਕੋਈ ਦੇ ਕੇ ਸ਼ਾਇਦ ਨਹੀਂ ਆਇਆ। ਅਸੀਂ ਪਿਛਲੀ ਵਾਰੀ ਅਖਬਾਰ 'ਚ ਵੀ ਬੇਨਤੀ ਕੀਤੀ ਸੀਗੀ ਤੇ ਸਾਰੇ ਬੰਦਿਆਂ ਨੇ ਇਕੱਠਿਆਂ ਹੋ ਕੇ ਐਕਸੀਅਨ ਸਾਹਿਬ ਕੋਲ ਮੈਂ ਆਪ ਦੋ ਤਿੰਨ ਵਾਰ ਜਾ ਕੇ ਆਇਆ ਵਾਂ। ਅਸੀਂ ਲਿਖਤੀ ਉਹਨਾਂ ਨੂੰ ਦਿੰਦੇ ਸੀਗੇ, ਉਹਨਾਂ ਪੜ੍ਹੀ ਨਹੀਂ ਸਾਡੀ ਅਰਜ਼ੀ। ਤੇ ਬੇਨਤੀ ਹੈ ਕਿ ਇਹਦਾ ਕੋਈ ਹੱਲ ਕੀਤਾ ਜਾਵੇ। ਹੁਣ ਜੀਰੀ ਦੀ ਵਾਰੀ ਹੈ, ਪਿੱਛੇ ਕਣਕ ਦੀ ਵਾਰੀ ਵੀ ਬੰਨ੍ਹ ਮਾਰ ਮਾਰ ਕੇ ਬੜਾ ਮੁਸ਼ਕਲ ਬਚਾਇਆ ਹੈ। ਫਸਲ ਬਚਾਈ ਨਹੀਂ ਜਾ ਸਕਦੀ ਜਦੋਂ ਪਿੱਛੋਂ ਪਾਣੀ ਇੰਨੀ ਤੇਜ਼ ਆਉਂਦਾ ਹੈ, ਟੇਲਾਂ ਬੰਦ ਹੋ ਜਾਂਦੀਆਂ। ਇਹਦੇ ਮੂੰਹ ਦੇ ਅੱਗੇ ਵੀ ਸਿਰਫ 8 ਇੰਚੀ ਮੋਘਾ ਸੀਗਾ, ਜਿਹੜਾ ਕਿ ਬੰਦਿਆਂ ਨੇ ਤੋੜ ਕੇ ਪੂਰੀ ਦੀ ਪੂਰੀ, ਤੁਸੀਂ ਦਿਖਾਓ ਪਲੀਜ਼ ਇਹਨੂੰ, ਪੂਰੀ ਦੀ ਪੂਰੀ ਨਹਿਰ ਅੱਗੇ ਸਾਡੇ ਖੇਤਾਂ ਵੱਲ ਨੂੰ ਕਰ ਦਿੱਤੀ ਹੈ। ਜਿਹੜਾ ਡੱਕਾ ਲੱਗਦਾ ਸੀਗਾ, ਉਹ ਡੱਕਾ ਵੀ ਹੈ ਨਹੀਂ ਗਾ ਅੱਗੇ।
ਟੇਲ ਬਣ ਜਾਂਦੀ ਆ, ਜੇ ਟੇਲ ਬਣ ਜਾਂਦੀ ਹੈ, ਕੁਝ ਫਾਇਦਾ ਹੁੰਦਾ ਤੁਹਾਨੂੰ?
ਟੇਲ ਬਣ ਕੇ ਇਹਦਾ ਪਾਣੀ ਜਿਨ੍ਹਾਂ ਨੂੰ ਮਿਲਣਾ ਹੈ, ਖਾਲਾਂ ਪੈ ਜਾਣ, ਉਹਨਾਂ ਦੇ ਤੱਕ ਪਹੁੰਚੇ ਪਾਣੀ, ਉਹ ਬੰਦੇ ਫੇਰ ਤੇ ਸਾਰਿਆਂ ਨੂੰ ਵੰਡ ਕੇ ਹਿੱਸੇ ਆਏਗਾ।
ਖਾਲਾਂ ਪੈ ਜਾਣ।
ਇਸ ਤਰ੍ਹਾਂ ਸਿਰਫ ਅਸੀਂ ਇਹ 150 ਏਕੜ ਦੇ ਵਿੱਚ ਆ ਜਿਹੜੇ 40-50 ਘਰ ਆ, ਇਹ ਮਾਰੇ ਜਾ ਰਹੇ ਆ ਸਾਰਿਆਂ ਦੀ, ਕਿਸੇ ਦੀ 5 ਕਿੱਲੇ ਆ, ਕਿਸੇ ਦੀ 7 ਕਿੱਲੇ ਆ, ਕਿਸੇ ਦੀ 2 ਕਿੱਲੇ ਆ, ਕਿਸੇ ਦੀ 3 ਕਿੱਲੇ ਆ। ਉਹ ਸਾਰੇ ਬੰਦੇ ਜਿਹੜੇ ਨੇ ਫਸਲ ਤੇ ਮਰ ਜਾਂਦੀ ਆ, ਕਿੱਥੇ ਜਾਣ ਉਹ?
ਹਾਂ ਜੀ, ਮੈਂ ਅਮਰਜੀਤ ਸਿੰਘ ਪਿੰਡ ਉਪਲੀ ਤੋਂ। ਹਾਂ, ਇਹਦੇ ਵਾਸਤੇ ਇਕੱਠੇ ਹੋਏ ਸੀ ਸਾਰੇ ਪਿੰਡ ਵਾਸੀ ਅਸੀਂ। ਵੀ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਸਾਰੇ ਹੀ ਜਿਵੇਂ ਇਹ ਇੱਥੇ ਖਾਲਾਂ ਪੈ ਜਾਣ, ਪਿੱਛੇ ਵੀ ਜਿੱਥੋਂ ਤੱਕ ਆਉਂਦੀ ਹੈ ਨਹਿਰ, ਅਲੀਵਾਲ ਹੋ ਗਿਆ, ਠਾਕਰਗੜ੍ਹ ਹੋ ਗਿਆ, ਆਹ ਡੇਰੇ ਹੋ ਗਏ, ਜਿਨ੍ਹਾਂ ਜਿਨ੍ਹਾਂ ਨੂੰ ਜਿੰਨੀਆਂ ਖਾਲਾਂ ਜਿਹੜੇ ਹਿਸਾਬ ਨਾਲ ਪਹਿਲੋਂ ਲੱਗੀਆਂ ਸੀ, ਉਸ ਹਿਸਾਬ ਨਾਲ ਪੱਕੀਆਂ ਖਾਲਾਂ ਲੱਗੀਆਂ ਜਾਣ, ਇੱਥੋਂ ਤੱਕ ਪਾਣੀ ਪੂਰਾ ਪੂਰਾ ਪਹੁੰਚੇ, ਜਿਹੜਾ ਪੂਰਾ ਪੂਰਾ ਸਾਰਿਆਂ ਦੀ ਵਰਤੋਂ ਚ ਆਏ। ਪਾਣੀ ਦੇਖੋ ਕਈ ਦਿਨ ਹੋ ਗਏ ਨੇ ਖਰਾਬ ਹੋ ਰਿਹਾ, ਫਸਲ ਸਾਰੀ ਖਰਾਬ ਹੋ ਗਈ ਅੱਗੇ।
ਕਿੰਨੇ ਕੁ ਏਕੜ ਖਰਾਬ ਹੋਈ ਹੈ?
ਇੱਥੋਂ ਲਾ ਲਓ ਵੀ ਇਹ ਜਿੱਥੇ ਜਿੱਥੇ ਪਾਣੀ ਖੜਿਆ ਹੈ, ਇਸ ਟਾਈਮ ਇਹਨਾਂ ਦੀ ਮੋਟਰਾਂ ਤੱਕ ਪਾਣੀ ਪਹੁੰਚਿਆ ਪਿਆ ਜੀ। 100-150 ਏਕੜ ਦੇ ਰਕਬੇ ਦੇ ਵਿੱਚ ਪਾਣੀ ਫੈਲਿਆ ਪਿਆ ਜੀ।
ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੇਰੀ ਪ੍ਰਸ਼ਾਸਨ ਨੂੰ ਇਹ ਬੇਨਤੀ, ਮੁੱਖ ਮੰਤਰੀ ਨੂੰ ਖਾਸ ਕਰਕੇ ਬੇਨਤੀ, ਜਾਂ ਤਾਂ ਇਹ ਟੈਲਾਂ ਬਣਾਈ ਦਿੱਤੀਆਂ ਜਾਣ ਤਾਂ ਜਾਂ ਫਿਰ ਪਿੱਛੇ ਨਹਿਰ ਨੂੰ ਬੰਦ ਹੀ ਕਰ ਦਿੱਤਾ ਜਾਵੇ। ਇਹਦੇ ਸਾਡਾ ਕੋਈ ਹਾਲ ਨਹੀਂ। ਇੱਥੇ 150 ਏਕੜ ਦੇ ਵਿੱਚ ਕੋਈ ਫਸਲ ਨਹੀਂ, ਦੁਬਾਰਾ ਦੁਬਾਰਾ ਅਸੀਂ ਲਾ ਚੁੱਕੇ ਹਾਂ। ਜੇ ਪਿੱਛੋਂ ਮੋਘਾ ਬੰਦ ਕਰਕੇ ਖੋਲ੍ਹ ਕੇ ਆਉਂਦੇ ਹਾਂ, ਮਗਰੋਂ ਫਿਰ ਬੰਦ ਕਰਕੇ ਸਾਰਾ ਪਾਣੀ ਇੱਥੇ ਆਉਂਦਾ। ਇੱਕ ਜਿਹੜਾ ਪਿੱਛੇ ਮੋਘਾ ਲੱਗਿਆ ਟੇਲ ਬੰਦ ਕਰਕੇ, ਇਹ ਟੇਲ ਬਣਨੀ ਚਾਹੀਦੀ, ਉਹ ਮੋਘਾ ਬਿਲਕੁਲ ਬੰਦ ਹੋਣਾ ਚਾਹੀਦਾ ਜੀ। ਇਸ ਕਰਕੇ ਸਾਡਾ ਬਹੁਤ ਨੁਕਸਾਨ, ਇਹ ਜ਼ਮੀਨ ਸਾਰੀ ਦਾ ਪਾਣੀ ਇਹਦੇ ਨਾਲ ਆਪਣਾ ਨਹਿਰ ਦਾ ਸਾਡੇ ਵੱਲ ਜਾਂਦਾ, ਇਹਦੇ ਰਨੌਲੀ ਤੱਕ ਜਾਂਦਾ ਹੁੰਦਾ ਸੀ ਪਾਣੀ।
ਇਹ ਕਿਹੜਾ ਮਾਈਨਰ ਪੈਂਦਾ ਹੈ?
ਇਹ ਮਾਈਨਰ ਉਪਲੀ ਵਾਲਾ ਪੈਂਦਾ ਜੀ। ਹਾਂਜੀ।
ਤੁਸੀਂ ਵੇਖ ਰਹੇ ਹੋ saanji report punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।